ਧੀ ਨੂੰ ਮਾਂ ਨੇ ਬੜੇ ਚਾਵਾਂ ਨਾਲ ਕੈਨੇਡਾ ਭੇਜਿਆ ਸੀ। ਕੈਨੇਡਾ ਗਈ ਧੀ ਦੇ ਪਿੱਛੋਂ ਮਾਂ ਮੁੱਕ ਜਾਂਦੀ ਆ ਤੇ ਉਸ ਤੋਂ ਬਾਅਦ ਧੀ 5 ਸਾਲਾਂ ਬਾਅਦ ਆਪਣੇ ਘਰ ਆਉਂਦੀ ਆ, ਤਾਂ ਦੇਖੋ ਕਿਵੇਂ ਪਿਓ ਦੇ ਪੈਰਾਂ ਵਿੱਚ ਬਹਿ ਕੇ ਮਾਂ ਨੂੰ ਯਾਦ ਕਰਕੇ ਧੀ ਭਾਵੁਕ ਹੋ ਜਾਂਦੀ ਆ। ਤੁਸੀਂ ਵੀ ਦੇਖੋ ਪੂਰੀ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਜੋ ਮੈਨੂੰ ਗੱਭਰੂ ਕਰਦੇ ਆ, ਕਰਦੇ ਨੂੰ ਤੈਨੂੰ ਆਏ ਨੇ।